ਫਿਲੌਰ ਵਿਖੇ ਭਗਵਾਨ ਸ਼੍ਰੀ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਹਾੜੇ ਨੂੰ ਸਮਰਪਿਤ ਸੰਗਤਾਂ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਭਾਰੀ ਗਿਣਤੀ ਵਿੱਚ ਔਰਤਾਂ, ਬੱਚਿਆਂ, ਬਜ਼ੁਰਗਾਂ ਅਤੇ ਵੱਖ-ਵੱਖ ਧਾਰਮਿਕ ਅਤੇ ਸਿਆਸੀ ਪਾਰਟੀਆਂ ਦੇ ਆਗੂਆਂ ਨੇ ਭਾਗ ਲਿਆ। ਇਸ ਮੌਕੇ ਸ਼ੋਭਾ ਯਾਤਰਾ ਵਿੱਚ ਸੁਰਿੰਦਰ ਸਹੋਤਾ, ਵਿਜੇ ਗਿੱਲ, ਮੱਖਣ ਸਿੰਘ ਖਹਿਰਾ, ਚੇਅਰਮੈਨ ਮਾਰਕੀਟ ਕਮੇਟੀ ਫਿਲੌਰ ਆਦਿ ਪਤਵੰਤੇ ਸੱਜਣ ਹਾਜ਼ਰ ਹੋਏ।
ਸਭ ਨੂੰ ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ। ਅੱਜ ਬੜੀ ਖੁਸ਼ੀ ਦਾ ਟਾਈਮ ਆ ਕਿ ਭਗਵਾਨ ਵਾਲਮੀਕੀ ਜੀ ਦੀ ਸ਼ੋਭਾ ਯਾਤਰਾ ਵਾਲਮੀਕੀ ਗੇਟ ਤੋਂ ਸਟਾਰਟ ਹੋ ਕੇ ਵਾਲਮੀਕੀ ਗੇਟ ਤੇ ਸਮਾਪਤ ਹੋਣੀ ਹੈ। ਅਸੀਂ ਸਾਰੇ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਸਾਰੇ ਜਿੱਦਾਂ ਸਰਕਾਰਾਂ ਦੇ ਹਦਾਇਤਾਂ ਸੀ, ਉਸ ਹਿਸਾਬ ਨਾਲ ਹੀ ਸਾਰਿਆਂ ਨੂੰ ਥੋੜ੍ਹੇ ਥੋੜ੍ਹੇ ਆਪਣੇ ਮੰਦਰਾਂ 'ਚ ਰੋਸ਼ਨੀ ਕਰਨੀ ਚਾਹੀਦੀ ਆ ਤੇ ਅਸੀਂ ਸਭ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਹਾਂਜੀ, ਪੰਜਾਬ ਦੀ ਧਰਤੀ ਗੁਰੂਆਂ, ਪੀਰਾਂ, ਪੈਗੰਬਰਾਂ, ਰਿਸ਼ੀਆਂ, ਮੁਨੀਆਂ ਦੀ ਧਰਤੀ। ਉਹ ਸਭ ਤੋਂ ਵੱਡੀ ਗੱਲ ਵੀ ਜਦੋਂ ਵੀ ਕੋਈ ਵੀ ਧਾਰਮਿਕ ਪ੍ਰੋਗਰਾਮ ਹੁੰਦਾ ਤਾਂ ਬੜੇ ਸਤਿਕਾਰ ਤੇ ਸ਼ਰਧਾ ਦੇ ਨਾਲ ਜਿਹੜਾ ਲੋਕ ਹੈ ਉਹਨੂੰ ਮਨਾਉਂਦੇ ਨੇ। ਅੱਜ ਜਿੱਥੇ ਕੱਲ੍ਹ ਨੂੰ ਭਗਵਾਨ ਸ੍ਰੀ ਵਾਲਮੀਕ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਣਾ ਹੈ, ਉੱਥੇ ਹੀ ਅੱਜ ਬੜੇ ਸਤਿਕਾਰ ਤੇ ਸ਼ਰਧਾ ਦੇ ਨਾਲ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸ਼ੋਭਾ ਯਾਤਰਾਵਾਂ ਦਾ, ਪ੍ਰਭਾਤ ਫੇਰੀਆਂ ਦਾ ਜਿਹੜਾ ਆਗਾਜ਼ ਹੋਇਆ ਹੈ, ਔਰ ਸ਼ਹਿਰ ਫਿਲੌਰ ਦੇ ਵਿੱਚ ਵੀ ਬੜੇ ਸਤਿਕਾਰ ਦੇ ਨਾਲ ਪ੍ਰਭਾਤ ਫੇਰੀ ਵੀ ਸਵੇਰੇ ਸੰਗਤਾਂ ਵੱਲੋਂ ਕੱਢੀ ਗਈ ਤੇ ਹੁਣ ਜੋ ਹੈ ਸ਼ੋਭਾ ਯਾਤਰਾ ਦਾ ਆਗਾਜ਼ ਆਗਾਜ਼ ਭਗਵਾਨ ਵਾਲਮੀਕ ਮੰਦਿਰ ਤੋਂ ਹੋਇਆ, ਜਿਹੜੀ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਵਾਪਸ ਉਸ ਸਥਾਨ ਤੇ ਪਰਤੂਗੀ।